ਲਓ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਆ। ਟਾਈਮ ਜੀ ਸ਼ਾਮ ਦਾ ਟਾਈਮ ਹੋ ਗਿਆ, ਵੱਜ ਗਏ 5। ਤੇ ਹੁਣ ਆਪਾਂ ਕਰੀਏ ਕੰਮ ਧੰਦੇ। ਚਾਹ ਪਾਣੀ ਪੀ ਕੇ ਤੇ ਭਾਂਡਿਆਂ ਦਾ ਲਾਤਾ ਢੇਰ। ਤੇ ਇਧਰ ਭੇਜਦੇ ਆਪਾਂ ਪਿਆਜ਼। ਤੇ ਆਹ ਆਪਾਂ ਬਣਾਈਏ ਦਾਲ, ਸਾਬਤ ਮਸਰਾਂ ਦੀ ਤੇ ਛੋਲਿਆਂ ਦੀ ਦਾਲ। ਇੱਕ ਕੌਲੀ ਦਾਲ ਦੀ ਹੈ, ਰਲੀ ਮਿਲੀ ਮਿਕਸ। ਤੇ ਇਧਰ ਆਪਾਂ ਰੱਖ ਲਿਆ ਕੁੱਕਰ। ਇਹਨੂੰ ਲਈਏ ਧੋ, ਪਾਣੀ ਪਾ ਕੇ ਦੇਈਏ ਧਰ। ਆਪਾਂ ਮਿਣ ਕੇ ਨਹੀਂ ਪਾਣੀ ਪਾਉਣਾ, ਪਾਣੀ ਪਾਵਾਂਗੇ ਆਪਾਂ ਖੁੱਲ੍ਹਾ। ਜਿਹੜੇ ਭੈਣ ਭਰਾ ਨਵੇਂ ਆਏ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ, ਸ਼ੇਅਰ, ਕਮੈਂਟ ਕਰਿਓ। ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ, ਤਾਂ ਜੋ ਵੱਧ ਤੋਂ ਵੱਧ ਸਬਸਕ੍ਰਾਈਬਰ ਹੋ ਜਾਣ, ਵੇਖਣ ਵੀਡੀਓ। ਜੇ ਤੁਹਾਨੂੰ ਵੀਡੀਓ ਚੰਗੀ ਲੱਗਦੀ ਹੁੰਦੀ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਧੁੱਪ ਬਾਹਰੋਂ ਪੈਣ ਡਈ ਤਾਂ ਕਰਕੇ, ਉਹ ਬਹੁਤ ਜ਼ਬਰਦਸਤ ਧੁੱਪ ਬਾਰਿਸ਼ਾਂ ਆਵੇ। ਇੱਧਰ ਉਹ ਆਪਣੇ ਘੜੇ 'ਚ ਪਾਣੀ ਪੈਣ ਵਾਲਾ, ਉਸ ਨੂੰ ਆਪਾਂ ਬਾਲਟੀ ਭਰ ਕੇ ਰੱਖ ਕੇ ਇਹਦੇ ਵਿੱਚ ਪਾਉਣਾ ਆਪਾਂ ਤੇਲ ਨਾਲ। ਤੇਲ ਦੇ ਨਾਲ ਇਹ ਆ ਕਿ ਦਾਲ ਉਬਲਦੀ ਨਹੀਂ। ਪਾਉਣਾ ਥੋੜ੍ਹਾ ਹੀ ਹੈ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਲਓ ਜੀ, ਹੁਣ ਆਪਾਂ ਦਾਲ ਧੋ ਲਈਏ।
ਹੁਣ ਆਪਾਂ ਚੀਰ ਕੇ ਤੜਕੇ ਵਾਸਤੇ ਪਿਆਜ਼, ਦਾਲ ਮੈਂ ਆਈ ਧਰ, ਲੂਣ ਹਲਦੀ ਪਾ ਕੇ, ਤੇ ਮੁੜ ਕੇ ਆਪਾਂ ਉਹਦੇ ਵਿੱਚ ਲਾਲ ਮਿਰਚਾਂ ਤੇ ਮਸਾਲਾ ਪਾਵਾਂਗੇ। ਪਿਆਜ਼ ਚੀਰ ਕੇ ਤੜਕੇ ਵਾਸਤੇ ਅੰਦਰੇ ਲੈ ਆਈ ਮੈਂ, ਉੱਥੇ ਖਲੋਤਾ ਨਹੀਂ ਜਾਂਦਾ, ਮੈਂ ਚੀਰ ਲਗੇ। ਚਲੋ ਜੀ, ਆਪਾਂ ਚੀਰ ਲਗੇ ਪਿਆਜ਼, ਫਿਰ ਆਪਾਂ ਲਾਉਣੇ ਤੜਕਾ, ਨਾਲੇ ਆਟਾ ਗੁੰਨ ਕੇ ਪ੍ਰਸ਼ਾਦੇ ਬਣਾਵਾਂਗੇ ਤੇ ਨਾਲੇ ਆਪਾਂ ਦੁੱਧ ਲਿਆਣ ਕੇ ਉਬਾਲਾ ਦਵਾਵਾਂਗੇ। ਲਓ ਜੀ, ਆਪਾਂ ਕੰਮ ਕਾਰ ਸਾਰੇ ਕਰ ਲਏ। ਪਾਣੀ ਦਾ ਘੜਾ ਵੀ ਭਰ ਲਿਆ, ਬਾਲਟੀ ਭਰ ਲਈ, ਬਰਫ਼ ਪਾਤੀ ਰੈਬਰ 'ਚ ਵੀ। ਮੈਂ ਸਵੇਰੇ ਚੱਲ ਗਈ ਸ਼ਹੀਦਾਂ ਸਾਹਿਬ, ਕਿਸੇ ਨੇ ਵੀ ਕੁਛ ਨਹੀਂ ਕੀਤਾ, ਨਾ ਘੜਾ ਪਾਣੀ ਦਾ ਭਰਿਆ, ਨਾ ਬਾਲਟੀ ਭਰ ਕੇ ਰੱਖੀ, ਨਾ ਰੈਬਰ ਧੋ ਬਣਾ ਕੇ ਬਰਫ਼ ਪਾਈ, ਕਿਉਂਕਿ ਮੈਨੂੰ ਜ਼ਿਆਦਾ ਮੈਂ ਹੀ ਖਾਣਾ ਹੁੰਦਾ, ਇਹ ਕਰਕੇ ਘਰ ਦੇ ਮੇਰੇ ਮੇਰੇ ਨਾਲ ਹੀ ਸਰੀਕੇ ਕਰਦੇ। ਇੱਧਰ ਦਾਲ ਵੀ ਬਣ ਗਈ, ਤੜਕਾ ਲਾਤਾ, ਧਨੀਆ ਪਾਤਾ ਵਾ। ਮਾੜੀ ਜਿਹੀ ਮੈਂ ਸੰਘਣੀ ਹੋਈ, ਉਧਰ ਆਟਾ ਗੁੰਨ ਲਿਆ।